ਏਧਰ ਗੁਰੂ ਸਾਹਿਬ ਸੋਚਦੇ ਨੇ ਕਿ ਜੋਗਾ ਸਿੰਘ ਦਾ ਪਿਆਰ ਸੱਚਾ ਹੈ ਕਿ ਕੱਚਾ ਹੈ, ਵੇਖੀਏ ਤੇ ਸਹੀ। ਇੱਕ ਚਿੱਠੀ ਉੱਤੇ ਦੋ ਅੱਖਰ ਲਿਖੇ, ਪਰ ਜੋਗਾ ਸਿੰਘਾ, ਇੱਕ ਜ਼ਰੂਰੀ ਕੰਮ ਹੈ ਬੇਟਾ, ਚਿੱਠੀ ਪੜ੍ਹਦਿਆਂ ਨਾਲ ਬੈਠਾ ਖੜ੍ਹਾ ਜਿਸ ਤਰ੍ਹਾਂ ਵੀ ਹੋਵੇਂ, ਇੱਕਦਮ ਅਨੰਦਪੁਰ ਨੂੰ ਆ ਜਾ। ਤੇ ਥੱਲੇ ਮੋਹਰ ਲਾ ਕੇ ਸਾਈਨ ਕਰ ਦਿੱਤੇ। ਇੱਕ ਸਿੱਖ ਨੂੰ ਕਿਹਾ, ਜਦੋਂ ਲਾਵਾਂ ਪੜ੍ਹੀਆਂ ਜਾਣ, ਤਿੰਨ ਲਾਵਾਂ ਲੈ ਲਵੇਂ, ਚੌਥੀ ਲਾਂਵ 'ਚ ਪੈਰ ਰੱਖੇਂ ਤੇ ਫਿਰ ਚਿੱਠੀ ਦੇ ਦੇਈਂ। ਕਹਿੰਦਾ ਜੀ ਅੱਛਾ। ਉਹ ਸਿੱਖ ਵੀ ਮਗਰੇ ਮਗਰ ਹੀ ਰਿਹਾ ਜਾਸੂਸਾਂ ਵਾਂਗ। ਜਦੋਂ ਆਨੰਦ ਕਾਰਜ ਦਾ ਵੇਲਾ ਆਇਆ, ਤਿੰਨ ਲਾਵਾਂ ਪੜ੍ਹੀਆਂ ਗਈਆਂ ਤੇ ਗ੍ਰੰਥੀ ਹੋਰਾਂ ਨੇ ਆਖਿਆ, ਹਰ ਚੌਥੜੀ ਲਾਂਵ ਮਨ ਸਹਿਜ ਭਾਇਆ। ਫੌਰਨ ਸਿੱਖ ਉੱਠਿਆ, ਉਹਨੇ ਜੋਗਾ ਸਿੰਘ ਨੂੰ ਚਿੱਠੀ ਫੜਾਤੀ। ਚਿੱਠੀ ਵੇਖੀ, ਸੱਚੀ ਸਰਕਾਰ ਦੀ ਚਿੱਠੀ ਏ। ਚਿੱਠੀ ਨੂੰ ਚੁੰਮਿਆ, ਮੱਥੇ ਤੇ ਲਾਇਆ। ਉਸੇ ਵੇਲੇ ਕਹਿਣ ਲੱਗਾ ਆਪਣੇ ਪਿਤਾ ਨੂੰ, ਭਰਾਵਾਂ ਨੂੰ ਕਹਿਣ ਲੱਗਾ, ਪਿਤਾ ਜੀ, ਮੈਨੂੰ ਹਜ਼ੂਰ ਨੇ ਯਾਦ ਕੀਤਾ, ਮੈਂ ਅਨੰਦਪੁਰ ਸਾਹਿਬ ਨੂੰ ਜਾ ਰਿਹਾ। ਐਨੀ ਕਹਿਣ ਦੀ ਦੇਰ ਸੀ, ਸੰਨਾਟਾ ਛਾ ਗਿਆ। ਮਾਤਾ, ਪਿਤਾ, ਭੈਣਾਂ, ਭਰਾ ਸਾਰੇ ਇਕੱਠੇ ਹੋ ਗਏ। ਸੱਸ, ਸਹੁਰਾ, ਸਾਲੀਆਂ, ਸਾਲੇ, ਰਿਸ਼ਤੇਦਾਰ, ਚਾਚੇ, ਤਾਏ, ਮਾਮੇ, ਮਾਸੀਆਂ, ਫੁੱਫੀਆਂ ਸਾਰੇ ਇਕੱਠੇ ਸੀ। ਜੋਗਾ ਸਿਆਂ, ਮਹਾਰਾਜ ਬੜੇ ਸਿਆਣੇ ਨੇ, ਐਨੀ ਗੱਲ ਤੇ ਤੇ ਗੁੱਸੇ ਨਹੀਂ ਹੋਣ ਲੱਗੇ। ਤੂੰ ਇਹ ਲਾਂਵ ਲੈ ਲਾ, 2 ਮਿੰਟ ਲੱਗਣੇ ਨੇ ਬਸ, ਆਪਣੀ ਵਹੁਟੀ ਨੂੰ ਨਾਲ ਲੈ ਜਾ, ਘਰ ਵਾਲੀ ਨੂੰ ਨਹੀਂ, ਪਤਨੀ ਨੂੰ ਨਾਲ ਲੈ ਜਾ। ਕਹਿਣ ਲੱਗਾ, ਨਹੀਂ, ਮੈਨੂੰ ਹਜ਼ੂਰ ਨੇ ਕਿਹਾ ਹੈ, ਬੈਠਾ ਖੜ੍ਹਾ ਜਿਸ ਹਾਲਤ ਵਿੱਚ ਵੀ ਹੋਵੇਂ, ਫੌਰਨ ਆ ਜਾ। ਤੇ ਮੇਰੇ ਪਿਆਰ ਨੂੰ ਦਾਗ ਲੱਗਦਾ ਹੈ। ਮੈਂ ਹੁਣ ਚੌਥੀ ਲਾਂਵ ਨਹੀਂ ਲੈਣੀ, ਦੁਪੱਟੇ ਨਾਲ ਹੀ ਲਾਂਵ ਦੇ ਦਿਆ ਜੇ, ਮੈਂ ਚੱਲਿਆ। ਉਸੇ ਵੇਲੇ ਤੁਰ ਪਿਆ। ਜਦੋਂ ਪਿੰਡੋਂ ਬਾਹਰ ਨਿਕਲਿਆ ਤੇ ਹੰਕਾਰ ਨੇ ਆਣ ਕੇ ਫਿਰ ਘੇਰਾ ਪਾ ਲਿਆ। ਕਹਿਣ ਲੱਗਾ, ਜੋਗਾ ਸਿਆਂ, ਤੇਰੇ ਵਰਗਾ ਵੀ ਕੋਈ ਸਿੱਖ ਹੋ ਸਕਦਾ ਹੈ? ਉਹ ਜਿਹੜਾ ਨੌਜਵਾਨ ਪਤਨੀ ਨੂੰ ਚੌਥੀ ਲਾਂਵ ਵੀ ਨਾ ਲਵੇ ਤੇ ਆਨੰਦ ਕਾਰਜ ਵਿੱਚੇ ਛੱਡ ਕੇ ਆ ਜਾਏ। ਸਿੱਖ ਦੁਨੀਆ 'ਚ ਬੜੇ ਨੇ, ਪਰ ਮੇਰੇ ਵਰਗਾ ਸਿੱਖ ਵੀ ਕੋਈ ਮੁਸ਼ਕਲ ਹੀ ਹੋ ਸਕਦਾ। ਲੈ ਹੰਕਾਰ ਨੇ ਫੇਰ ਆਣ ਕੇ ਘੇਰ ਲਿਆ। ਜਦੋਂ ਮੈਂ ਆ ਗਈ ਤੇ ਗੁਰੂ ਨਾਲੋਂ ਟੁੱਟ ਗਿਆ। ਹਉਮੈ ਨਾਵੈ ਨਾਲ ਵਿਰੋਧ ਹੈ। ਜੋ ਤੁਰਿਆ ਮੰਜ਼ਲਾਂ ਮਾਰਦਾ, ਹੁਸ਼ਿਆਰਪੁਰ ਆ ਗਿਆ। ਰਸਤੇ ਵਿੱਚੋਂ ਦੀ ਲੰਘਿਆ, ਵੇਸਵਾ ਦਾ ਨਾਚ ਹੋ ਰਿਹਾ ਹੈ, ਸੁਰੰਗੀ ਵੱਜ ਰਹੀ ਹੈ, ਤਬਲਾ ਵੱਜ ਰਿਹਾ ਹੈ, ਗਾਣੇ ਗਾਏ ਜਾ ਰਹੇ ਨੇ। ਜ਼ਰਾ ਕੁ ਅੱਗੇ ਹੋ ਕੇ ਵੇਖਣ ਲੱਗਾ, ਉਸ ਮਨਮੋਹਣੀ ਮੂਰਤ ਨੇ ਨੈਣਾਂ ਦੇ ਤੀਰ ਮਾਰੇ, ਘਾਇਲ ਕਰ ਦਿੱਤਾ। ਕਹਿਣ ਲੱਗਾ, ਚਲੋ ਯਾਰ, ਰਾਤ ਇੱਥੇ ਹੀ ਰਹਿੰਦੇ ਆਂ, ਹੁਣ ਸਵੇਰੇ ਹੀ ਚੱਲਾਂਗੇ ਅਨੰਦਪੁਰ ਸਾਹਿਬ। ਮਹਾਰਾਜ ਕਿਹੜੇ ਗੁੱਸੇ ਹੋਣ ਲੱਗੇ ਨੇ ਇੱਕ ਰਾਤ ਬਦਲੇ? ਉੱਥੇ 2 ਮਿੰਟਾਂ ਬਦਲੇ ਮਹਾਰਾਜ ਗੁੱਸੇ ਹੁੰਦੇ ਸੀ, ਹੁਣ ਇੱਕ ਰਾਤ ਦੀ ਪਰਵਾਹ ਨਹੀਂ, ਗੁਰੂ ਨਾਲੋਂ ਟੁੱਟ ਗਿਆ। ਜਦ ਰਾਤ ਪਈ ਹੈ, ਵਾਸ਼ਨਾ ਦੀ ਅੱਗ ਵਿੱਚ ਸੜਦਾ ਹੋਇਆ ਉੱਠਿਆ।
ਵੇਸਵਾ ਦੇ ਦੁਆਰੇ ਵੱਲ ਆਇਆ। ਤੇ ਉਧਰ ਵੇਖੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸੋਚਦੇ ਨੇ, ਜੋਗਾ ਸਿੰਘ ਨੂੰ ਇੱਕ ਦਿਨ ਆਖਿਆ ਸੀ, ਜੋਗਾ ਸਿੰਘਾ, ਮੈਂ ਤੇਰੇ ਜੋਗਾ, ਅੱਜ ਸਿੱਖ ਨਰਕਾਂ ਨੂੰ ਜਾ ਰਿਹਾ ਹੈ। ਉਸ ਵੇਲੇ ਹਜ਼ੂਰ ਘੋੜੇ ਤੇ ਚੜ੍ਹੇ, ਹੁਸ਼ਿਆਰਪੁਰ ਆ ਗਏ। ਲੰਮਾ ਚੋਲਾ, ਲੱਕ ਨਾਲ ਪੇਟੀ, ਹੱਥ ਵਿੱਚ ਸੋਟੀ, ਤੇ ਵੇਸਵਾ ਦੇ ਦਰਬਾਰੇ ਖੜ੍ਹੇ ਪਹਿਰਾ ਦੇ ਰਹੇ ਨੇ, ਖਬਰਦਾਰ, ਖਬਰਦਾਰ, ਖਬਰਦਾਰ। ਅਨੋਖਾ ਚੌਕੀਦਾਰ ਖੜ੍ਹਾ। ਜੋਗਾ ਸਿੰਘ ਆਇਆ ਹੈ, ਸਰਦਾਰ ਜੀ ਅੱਗੇ ਚਲੇ ਜਾਓ, ਇਹ ਘਰ ਨਹੀਂ ਖਾਲੀ, ਇੱਥੇ ਨਵਾਬ ਸਾਹਿਬ ਦੀ ਸਵਾਰੀ ਆਈ ਹੋਈ ਹੈ। ਮੁੜ ਆਇਆ, 2 ਘੰਟੇ ਬਾਅਦ ਫਿਰ ਚੈਨ ਨਹੀਂ, ਫਿਰ ਆਇਆ ਹੈ, ਉਹੀ ਚੌਕੀਦਾਰ ਸਾਹਿਬ ਖੜ੍ਹੇ ਨੇ, ਸਰਦਾਰ ਜੀ ਚਲੇ ਜਾਓ, ਤੁਹਾਨੂੰ ਅੱਗੇ ਕਿਹਾ ਇੱਥੇ ਨਵਾਬ ਸਾਹਿਬ ਆਏ ਨੇ। ਮੁੜ ਆਇਆ ਹੈ, ਅੱਧੀ ਕੁ ਰਾਤ ਜੋਗਾ ਸਿੰਘ ਤੀਸਰੀ ਵਾਰ ਫਿਰ ਆਇਆ ਹੈ, ਵਾਸ਼ਰਮ ਚੰਨਾ ਹੋ ਚੁੱਕਾ ਹੈ। ਕਹਿੰਦੇ ਨੇ ਹਜ਼ੂਰ ਨੂੰ ਗੁੱਸਾ ਚੜ੍ਹਿਆ, ਉਹਨਾਂ ਆਖਿਆ, ਕੌਣ ਏ ਤੂੰ ਚੋਰ, ਇੱਥੇ ਕਿਹਦਾ ਘਰ ਤੋੜਦਾ ਏਂ? ਓਏ ਤੀਜੀ ਵਾਰ ਫੇਰਾ ਵਿੱਚ ਪਾਇਆ ਤੂੰ ਬਾਜ਼ਾਰ ਦੇ, ਫੜ ਐਸੇ ਵੇਲੇ ਬੰਦੀ ਖਾਨੇ ਚ ਦੇਣ ਤੈਨੂੰ। ਓਏ ਖੜ੍ਹੇ ਨੇ ਸਿਪਾਹੀ ਪਹਿਰੇਦਾਰ ਸਰਕਾਰ ਦੇ, ਤੇਰੇ ਕਛਹਿਰਾ, ਰਹਿਤ ਦਸਵੇਂ ਗੁਰੂ ਦੀ ਤੇਰੀ, ਤੇ ਸੀਸ ਉੱਤੇ ਪੇਚ ਮਾਰੇ ਸਿੱਧੇ ਦਸਤਾਰ ਦੇ। ਓਏ ਬਾਜਾਂ ਵਾਲੇ ਗੁਰੂ ਤਾਈਂ ਲਾਜ ਲਾਵੇਂ ਸਿੱਖ ਹੋ ਕੇ, ਤੇ ਸਿੱਖ ਹੋ ਕੇ ਕੰਮ ਕਰੇ ਠੱਗ ਚੋਰ ਯਾਰ ਦੇ। ਸ਼ਰਮ ਆਉਣੀ ਚਾਹੀਦੀ ਤੈਨੂੰ। ਪੱਗ ਬੱਧੀ ਘੋਟ ਕੇ ਜਿਵੇਂ ਮੜ੍ਹੀ ਲਿੱਦੀ ਹੁੰਦੀ ਏ। ਸ਼ਰਮ ਆ ਗਈ ਜੋਗਾ ਸਿੰਘ ਨੂੰ। ਕਹਿਣ ਲੱਗਾ, ਚੌਕੀਦਾਰਾ, ਮੇਰੇ ਗੁਰੂ ਨੂੰ ਕੁਝ ਨਾ ਕਹਿ, ਮੈਨੂੰ ਹੀ ਕਹਿ ਲਾ ਜੋ ਕਹਿਣਾ ਈ। ਚੱਲ ਵੱਡਾ ਗੁਰੂ ਵਾਲਾ, ਵਾਪਸ ਚਲੇ ਜਾਓ। ਸ਼ਰਮ ਵਿੱਚ ਡੁੱਬ ਗਿਆ, ਵਾਪਸ ਆਇਆ। ਕਹਿਣ ਲੱਗਾ, ਓਏ ਮਣਾ, ਨਰਕਾਂ 'ਚ ਜਾਣ ਲੱਗਾ ਸੈਂ? ਇਸ਼ਨਾਨ ਕੀਤਾ, ਜਪਜੀ ਪੜ੍ਹਿਆ, ਆਨੰਦਪੁਰ ਨੂੰ ਤੁਰ ਗਿਆ। ਦਰਬਾਰ ਵਿੱਚ ਜਾ ਪਹੁੰਚਾ, ਬਾਹਰ ਜੋੜਿਆਂ 'ਚ ਹੀ ਖੜ੍ਹਾ ਹੈ। ਤੇ ਹਜ਼ੂਰ ਆਵਾਜ਼ ਮਾਰਦੇ ਨੇ, ਜਥੇਦਾਰ ਜੀ ਅੱਗੇ ਆ ਜਾਓ। ਜਥੇਦਾਰ ਹੋਰੀਂ ਪਿਛਾਂਹ ਪਿਛਾਂਹ ਨੂੰ ਜਾਂਦੇ ਨੇ। ਪਾਲਾ ਹੈ, ਮਨ ਦਾ ਪੋਲ ਹੈ। ਜੋਗਾ ਸਿਆਂ, ਆ ਜਾ ਬਈ ਅੱਗੇ, ਤੈਨੂੰ ਮਹਾਰਾਜ ਸੱਦਦੇ ਨੇ। ਹਜ਼ੂਰ ਦੇ ਚਰਨਾਂ 'ਚ ਆਇਆ, ਮੱਥਾ ਟੇਕਿਆ। ਮਹਾਰਾਜ ਕਹਿਣ ਲੱਗੇ, ਜੋਗਾ ਸਿਆਂ, ਮੈਂ ਬੜਾ ਤੈਨੂੰ ਉਡੀਕਿਆ ਰਾਤੀਂ। ਸਾਨੂੰ ਪਤਾ ਲੱਗ ਗਿਆ ਸੀ ਵੀ ਤੂੰ ਤਾਂ ਹੁਸ਼ਿਆਰਪੁਰ ਆ ਗਿਆ ਸੀ, ਅਸੀਂ ਉਡੀਕਦੇ ਰਹੇ ਕਿ ਹੁਣ ਆਇਆ, ਹੁਣ ਆਇਆ। ਤੇ ਪੁੱਤਰਾ, ਰਾਤ ਕਿੱਥੇ ਰਿਹਾ ਏਂ? ਜੋਗਾ ਸਿੰਘ ਤਿਰਛੀ ਅੱਖ ਨਾਲ ਵੇਂਹਦਾ ਏ, ਤੇ ਚੌਕੀਦਾਰ ਹੀ ਤਾਂ ਨਹੀਂ ਕਿਤੇ ਰਾਤ ਵਾਲਾ। ਹਾਏ ਹਾਏ, ਅੱਖਾਂ ਵਿੱਚ ਹੰਝੂ ਆ ਗਏ। ਪਿਤਾ ਜੀ, ਤੁਸੀਂ ਜਾਣਦੇ ਹੋ ਮੈਂ ਕਿੱਥੇ ਰਿਹਾ? ਕਹਿਣ ਲੱਗੇ, ਜੋਗਾ ਸਿਆਂ, ਜਿੱਥੇ ਪਹੁੰਚਿਆ ਈ ਪਾਪੀ ਕਹਿਣ ਲੋਕੀ, ਦੁਨੀਆ ਵਿੱਚ ਇੱਕ ਘੋਰ ਅੰਧਾਰ ਬਣਿਆ। ਓਏ ਜਤੀ ਸਤੀ ਜਿੱਥੇ ਜਾ ਕੇ ਡੋਲ ਜਾਂਦੇ, ਮਾਤ ਲੋਕ ਵਿੱਚ ਨਰਕ ਦੁਆਰ ਬਣਿਆ। ਜਿਹੜਾ ਉਸ ਘਰ ਵਿੱਚ ਕੇਰਾਂ ਜਾ ਵੜਿਆ, ਉਹ ਪਾਪੀਆਂ ਦਾ ਸਰਦਾਰ ਬਣਿਆ, ਪਰ ਤੇਰੇ ਲਈ ਮੈਂ ਜੋਗਿਆ ਰਾਤ ਸਾਰੀ ਉਸ ਘਰ ਦਾ ਹਾਂ ਚੌਕੀਦਾਰ ਬਣਿਆ। ਓਏ ਤੇਰੇ ਜੋਗਾ ਜਦ ਜੋਗਿਆ ਹੋ ਗਿਆ ਸਾਂ, ਕੁਛ ਤਾਂ ਚਿੱਤ ਦੇ ਵਿੱਚ ਵਿਚਾਰ ਲੈਨੋ, ਮੈਨੂੰ ਕੰਜਰਾਂ ਘਰ ਨਾ ਸੱਦਣਾ ਸਹੀ, ਭਾਵੇਂ ਸੂਲੀ ਦੇ ਉੱਤੇ ਖਿਲਾਰ ਲੈਣਾ। ਦੁਨੀਆ ਨੇ ਵੇਖਿਆ, ਹਜ਼ੂਰ ਦੇ ਨੇਤਰ ਵੀ ਸੱਜਲ ਸੀ, ਜੋਗਾ ਸਿੰਘ ਚਰਨਾਂ ਉੱਤੇ ਸਿਰ ਰੱਖ ਕੇ ਰੋ ਰਿਹਾ ਸੀ। ਪੁੱਤਰਾ, ਮੈਂ ਤੇਰੇ ਨਾਲ ਕੌਲ ਕੀਤਾ ਸੀ, ਇਕਰਾਰ ਕੀਤਾ ਸੀ, ਉਹ ਮੈਂ ਬਾਂਹ ਫੜੀ ਹੈ, ਕੌਲ ਕੀਤੇ ਦੀ ਲਾਜ ਨਿਭਾਈ ਏ।